ਕੱਚੇ ਰਾਹ, ਹਲਕੇ ਸਕੂਲ ਵਾਲੇ ਝੋਲੇ, ਨਿੱਕੇ ਸੁਪਨੇ ਤੇ ਵੱਡੇ ਜਿਗਰੇ। ਇਹ ਬਚਪਨ ਸੀ ਕੋਈ ਪੰਜਾਹ ਸਾਲ ਪਹਿਲਾਂ ਜੰਮੇ ਸਰੀਰਾਂ ਦਾ, ਜਿਨ੍ਹਾਂ ਦੀ ਜ਼ਿੰਦਗੀ ਦੀ ਦੁਪਹਿਰ ਭਾਵੇਂ ਹੁਣ ਢਲ ਚੁੱਕੀ ਆ, ਪਰ ਅੱਜ ਵੀ ਉਸ ਵਕਤ ਦੀਆਂ ਗੱਲਾਂ ਕਰਦੇ ਆ ਤਾਂ ਦਿਲ ਕਰਦਾ ਸੁਣੀ ਜਾਈਏ। ਦਿਨ ਚੜ੍ਹਨਾ, ਚਿੜੀਆਂ ਤੇ ਗਟਾਰਾਂ ਦਾ ਚੀਕ ਚਿਹਾੜਾ ਵਿਹੜੇ 'ਚ ਪਿਆ ਹੋਣਾ। ਤੂਤ ਦੀਆਂ ਛਿੱਟੀਆਂ ਦੀ ਪੰਡ ਰੱਖ ਗਾਮਾ ਟੋਕਰੀਆਂ ਬੰਨ੍ਹ ਰਿਹਾ ਹੁੰਦਾ ਤੇ ਲਾਗੇ ਬੈਠੇ ਹੁੰਦੇ ਤਾਇਆ ਤੇ ਪਿੰਡ ਦੇ ਇੱਕ ਦੋ ਵਿਹਲੜ ਤੇ ਪੂਰੀ ਰੌਣਕ ਲੱਗੀ ਹੁੰਦੀ। ਗਾਮਾ ਨਾਲੇ ਗੱਲਾਂ ਸੁਣਾਈ ਜਾਂਦਾ ਤੇ ਨਾਲੇ ਟੋਕਰੀਆਂ ਬੰਨ੍ਹੀ ਜਾਂਦਾ। ਬਾਪੂ ਤੇ ਦਾਦਾ ਖੱਬੜ ਵੱਟਣ ਡਏ ਹੁੰਦੇ। ਮੇਰੇ ਵਰਗੇ ਦੀ ਡਿਊਟੀ ਹੁੰਦੀ ਸੀ ਵੇਲਣੇ ਤੋਂ ਰੋਹ ਦੀ ਡੋਲਣੀ ਲਿਆਉਣੀ ਤੇ ਗੁੜ, ਤੇ ਜਾਂ ਮੱਝਾਂ ਰਾਹ ਤੇ ਚਾਰਨੀਆਂ। ਸਾਡੇ ਸਕੂਲ ਦੇ ਮਾਸਟਰ ਵੀ ਸਾਈਕਲ ਤੇ ਆਉਂਦੇ ਸੀ। ਹੈੱਡਮਾਸਟਰ ਕੋਲ ਸਕੂਟਰ ਹੁੰਦਾ ਸੀ ਚੇਤਕ। ਬਾਂਦਰ ਕਿੱਲਾ, ਕੋਟਲਾ ਛਪਾਕੀ, ਗੁੱਲੀ ਡੰਡਾ, ਪਿੱਠੂ ਤੇ ਲੁਕਣ ਮੀਚੀ, ਇਹ ਖੇਡਾਂ ਓਲੰਪਿਕ 'ਚ ਹੁੰਦੀਆਂ ਤਾਂ ਅਸੀਂ ਮੈਡਲ ਲਿਆਉਂਦੇ। ਰੇਡੀਓ ਹੁੰਦੇ ਸੀ, ਟੀਵੀ ਕਿਸੇ ਟਾਵੇਂ ਘਰੇ ਹੁੰਦਾ ਸੀ, ਉੱਥੇ ਰੌਣਕ ਲੱਗੀ ਰਹਿੰਦੀ ਸੀ। ਟੀਵੀ ਵਾਲਿਆਂ ਨੂੰ ਵੀ ਕਿਸੇ ਦੇ ਆਉਣ ਜਾਣ ਨਾਲ ਬਾਹਲਾ ਫਰਕ ਨਹੀਂ ਸੀ ਪੈਂਦਾ, ਕਿਉਂਕਿ ਸਭ ਨੂੰ ਘਰਾਂ ਦੀਆਂ ਇੱਜ਼ਤਾਂ ਕਰਨੀਆਂ ਤੇ ਸਾਂਭਣੀਆਂ ਆਉਂਦੀਆਂ ਸੀ, ਭਾਵ ਕਿਰਦਾਰਾਂ 'ਚ ਜਾਨ ਸੀ। ਕੁਲਦੀਪ ਮਾਣਕ, ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਇਹ ਸੁਪਰ ਹਿੱਟ ਕਲਾਕਾਰ ਹੁੰਦੇ ਸੀ। ਹਰ ਪਿੰਡ 'ਚ ਦੋ ਤਿੰਨ ਸ਼ਰਾਬੀ ਹੁੰਦੇ ਸੀ ਜੋ ਚੌਵੀ ਘੰਟੇ ਹੀ ਸ਼ਰਾਬ ਪੀਂਦੇ ਸੀ। ਪੜ੍ਹਾਈ ਲਿਖਾਈ ਲਈ ਫੱਟੀਆਂ ਹੁੰਦੀਆਂ ਸੀ, ਕਲਮ ਤੇ ਦਵਾਤ ਜਾਂ ਸਲੇਟ ਤੇ ਸਲੇਟੀ। ਮਾਸਟਰ ਬੱਚਿਆਂ ਨੂੰ ਆਪਣਾ ਬੱਚਾ ਸਮਝਦੇ ਹੁੰਦੇ ਸੀ, ਭਾਵੇਂ ਡਾਂਗ ਵੀ ਫਿਰਦੀ ਸੀ, ਪਰ ਗੱਲ ਖਾਨੇ ਪੈ ਜਾਂਦੀ ਸੀ। ਬੇਬੇ ਹੁਣਾਂ ਚੂਰੀ ਕੁੱਟ ਕੇ ਦੇਣੀ, ਲੱਸੀ, ਘਿਓ, ਮੱਖਣ, ਦਾਲ, ਫੁਲਕੇ, ਇਹ ਖੁਰਾਕਾਂ ਹੁੰਦੀਆਂ ਸੀ। ਵੱਡੀ ਉਮਰ ਦੇ ਬੰਦੇ ਦੇ ਗੋਡੀਂ ਹੱਥ ਲਾਉਣੇ, ਉਹਨਾਂ ਲਾਗੇ ਸਿਰ ਝੁਕਾ ਕੇ ਖਲੋਣਾ, ਬਾਪੂ ਦੇ ਬਰਾਬਰ ਮੰਜੇ ਤੇ ਨਾ ਬਹਿਣਾ। ਅੰਕਲ ਬੜੇ ਬਾਅਦ 'ਚ ਬਣੇ ਆ, ਪਹਿਲਾਂ ਸਾਰੇ ਚਾਚੇ, ਤਾਏ, ਭੂਆ, ਮਾਸੀ, ਮਾਸੜ, ਫੁੱਫੜ ਹੀ ਹੁੰਦੇ ਸੀ। ਸਮਾਂ ਵਾਧੂ ਹੁੰਦਾ ਸੀ। ਗਰਮੀਆਂ 'ਚ ਦੁਪਹਿਰੇ ਰੁੱਖਾਂ ਥੱਲੇ ਸੌਣਾ, ਉੱਠ ਕੇ ਚਾਹ ਪੀਣੀ। ਜਿਹੜੇ ਘਰ ਅਮਰੂਦ ਜਾਂ ਜਾਮਣ ਹੁੰਦੇ ਸੀ, ਉਹਨਾਂ ਦਾ ਬੁੜ੍ਹਾ ਬੜਾ ਕੱਬਾ ਹੁੰਦਾ ਸੀ। ਜਾਮਣਾਂ ਦੇ ਲਾਲਚ 'ਚ ਭੂੰਡ ਲੜਾ ਲੈਣੇ, ਦੋ ਦਿਨ ਅੱਖਾਂ ਨਹੀਂ ਸੀ ਖੁੱਲ੍ਹਦੀਆਂ। ਸਾਰਿਆਂ ਨੇ ਹੱਸਣਾ ਤੇ ਨਾਲੇ ਵੰਨ ਸੁਵੰਨੇ ਨਾਂ ਪਾਉਣੇ ਤੇ ਹੋਰ ਪਤਾ ਨਹੀਂ ਕੀ ਕੀ। ਬਸ ਇਹ ਵਕਤ ਸੀ ਜੋ ਪੰਜਾਬ ਦੀਆਂ ਦੋ ਕੁ ਪੀੜ੍ਹੀਆਂ ਨੇ ਹੰਢਾਇਆ। ਹੁਣ ਦਾ ਬਚਪਨ ਦਿਨੇ ਸਕੂਲਾਂ ਵਾਲੀਆਂ ਬੱਸਾਂ ਤੇ ਤੇ ਰਾਤ ਨੂੰ ਫੋਨ, ਟੀਵੀ ਦੇਖ ਕੇ ਸੌਂ ਜਾਂਦਾ। ਸਵੇਰੇ ਮਾਂ ਸੁੱਤਿਆਂ ਨੂੰ ਧੱਕੇ ਨਾਲ ਤਿਆਰ ਕਰਕੇ ਬਰਾਬਰ ਭਾਰ ਦਾ ਬੈਗ ਟੰਗ ਕੇ ਫੇਰ ਬੱਸੇ ਬਿਠਾ ਦਿੰਦੀ, ਇਸ ਉਮੀਦ ਤੇ ਕਿ ਗੁਆਂਢੀਆਂ ਦੇ ਨਿਆਣੇ ਦੇ ਨੰਬਰ ਮੇਰੇ ਬੱਚੇ ਨਾਲੋਂ ਵੱਧ ਨਾ ਆ ਜਾਣ।